ਦੁੱਲੇ ਦੇ ਦਾਦੇ ਦੀ ਆਪਾਂ ਗੱਲ ਕਰੀਏ ਕਿ ਸਾਦਲ ਭੱਟੀ ਤੇ ਉਹਦੇ ਪਿਤਾ ਫਰੀਦ ਭੱਟੀ ਸਰਕਾਰ ਤੋਂ, ਹਕੂਮਤ ਤੋਂ ਆਕੀ ਤੇ ਉਹ ਲੋਕ ਹਕੂਮਤ ਦੇ ਅੱਗੇ ਝੁਕਣ ਤੋਂ ਇਨਕਾਰੀ ਸੀ। ਲਗਾਨ ਨਹੀਂ ਦਿੱਤਾ ਤੇ ਲਾਹੌਰ ਦੇ ਦਰਵਾਜ਼ੇ ਦੇ ਮੂਹਰੇ ਉਹਨਾਂ ਨੂੰ ਫਾਂਸੀ ਚੜ੍ਹਾ ਕੇ ਉਸ ਤੋਂ ਬਾਅਦ ਉਹਨਾਂ ਦੀਆਂ ਦੇਹਾਂ ਦੇ ਵਿੱਚ ਤੂੜੀ ਭਰ ਕੇ ਮ੍ਰਿਤਕ ਸਰੀਰਾਂ ਦੇ ਵਿੱਚ ਕਿ ਕੱਲ੍ਹ ਨੂੰ ਕੋਈ ਬਾਗੀ ਨਾ ਜੰਮੇ, ਹਸ਼ਰ ਕੀ ਹੋਊਗਾ ਬਾਗੀਆਂ ਦਾ, ਇਹ ਦਿਖਾਉਣ ਦੇ ਵਾਸਤੇ ਸਰਕਾਰ ਨੇ, ਹਕੂਮਤ ਨੇ ਜਿਹੜੀ ਉਦੋਂ ਦੀ ਸੀ, ਯਤਨ ਕੀਤੇ, ਲਾਸ਼ਾਂ ਕਿਲ੍ਹੇ ਦੇ ਮੂਹਰੇ ਲਟਕਾ ਤੀਆਂ। ਲੋਕ ਡਰ ਗਏ, ਸਹਿਮ ਗਏ। ਇਹੋ ਜਿਹੇ ਬਥੇਰੇ ਹੁੰਦੇ ਨੇ, ਪਰ ਇਹੋ ਜਿਹੇ ਵਿਰਲੇ ਹੁੰਦੇ ਨੇ ਕਿ ਜਿਹੜੇ ਇਹਨਾਂ ਹਕੂਮਤਾਂ ਦੀ ਈਨ ਨਹੀਂ ਮੰਨਦੇ। ਤੇ ਰਾਓ ਸਾਹਿਬ, ਹਾਲਾਤ ਫਿਰ ਕੀ ਕੀ ਬਣੇ ਕਿ ਦੁੱਲੇ ਦਾ ਜਦੋਂ ਜਨਮ ਹੁੰਦਾ ਨਾ, ਉਦੋਂ ਪਹਿਲਾਂ ਇਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਮਾਂ ਲੱਧੀ ਪ੍ਰੈਗਨੈਂਟ ਸੀ, ਉਹ ਆਪਦੇ ਪੇਕੇ ਪਿੰਡ ਹੁੰਦੀ ਹੈ। ਮਿਹਰਦੀਨ ਜਿਹੜਾ ਮੇਹਰੂ ਪੋਸਤੀ ਕਰਕੇ ਇਤਿਹਾਸ ਦੇ ਵਿੱਚ ਆਇਆ, ਉਹ ਇਹਦੇ ਤੋਂ ਵੱਡਾ ਹੁੰਦਾ ਹੈ। ਤੇ ਦੂਜੀ ਗੱਲ, ਉਹਨਾਂ ਵੇਲਿਆਂ ਦੇ ਵਿੱਚ ਹੀ ਜਹਾਂਗੀਰ ਦਾ ਜਨਮ ਹੁੰਦਾ। ਜਹਾਂਗੀਰ ਤਾਂ ਬਾਅਦ ਚ ਬਣਦਾ ਨਾ, ਪਹਿਲਾਂ ਉਹਦਾ ਨਾਂ ਸਲੀਮ ਸੀ। ਨਜ਼ੂਮੀ ਹੈ ਜਿਹੜੇ ਅਕਬਰ ਨੂੰ ਕਹਿੰਦੇ ਆ, ਪਰ ਮੈਨੂੰ ਇਹ ਗੱਲ ਨਾ ਸਾਰੀ ਦੀ ਸਾਰੀ ਐਂ ਲੱਗਦੀ ਹੈ ਕਿ ਬਗਾਵਤ ਦਬਾਉਣ ਦੇ ਵਾਸਤੇ ਸੀ। ਨਜ਼ੂਮੀ ਕੀ ਕਹਿੰਦੇ ਆ ਕਿ ਬਾਦਸ਼ਾਹ, ਜੇ ਤੇਰੇ ਸੁਪੁੱਤਰ ਨੂੰ ਕਿਸੇ ਸ਼ੀਣੀ ਮਾਂ ਦਾ ਦੁੱਧ ਚੁੰਘਾਇਆ ਜਾਵੇ, ਕਿਸੇ ਕੁਰਬਾਨੀ ਵਾਲੀ ਮਾਂ ਦਾ ਦੁੱਧ ਚੁੰਘਾਇਆ ਜਾਵੇ, ਤਾਂ ਪੁੱਤ ਉਹੋ ਜਿਹਾ ਹੀ ਯੋਧਾ ਹੋਊਗਾ, ਉਹੋ ਜਿਹਾ ਦਲੇਰ ਜੰਮੂਗਾ। ਗੱਲ ਆ ਜਾਂਦੀ ਆ ਮਾਂ ਲੱਧੀ ਤੇ। ਫਿਰ ਵੀ ਉਹੀ ਹੋ ਸਕਦਾ ਕਿ ਜਿਹਦੇ ਪਤੀ ਨੇ ਵੀ, ਜਿਹਦੇ ਸਹੁਰੇ ਨੇ ਵੀ ਈਣ ਨਹੀਂ ਮੰਨੀ। ਤੇ ਫਿਰ ਮਾਂ ਲੱਧੀ ਦੇ ਕੋਲ ਸਲੀਮ ਨੂੰ ਭੇਜਿਆ ਜਾਂਦਾ ਹੈ। ਹੁਣ ਤੁਸੀਂ ਦੇਖੋ, ਚਾਹੇ ਦਿੱਲੀ ਦਰਬਾਰ ਜਾਂ ਲਾਹੌਰ ਦਰਬਾਰ, ਕਿਉਂਕਿ ਉੱਥੇ ਵੇਲੇ ਵੇਲੇ ਦੇ ਉੱਤੇ ਹਕੂਮਤਾਂ ਬਦਲਦੀਆਂ ਰਹਿੰਦੀਆਂ ਸੀ, ਕੰਮ ਦੋਵਾਂ ਦਾ ਇੱਕੋ ਹੀ ਸੀ ਔਰ ਇੱਕੋ ਹੀ ਸੀ ਦਰਬਾਰ। ਉਹ ਦੁੱਲਾ ਜਿਹੜਾ ਆਪਦੇ ਨਾਨਕੀ ਰਹਿੰਦਾ ਤੇ ਉੱਥੇ ਹੀ ਸਲੀਮ ਪਹੁੰਚਦਾ। ਜਦੋਂ ਸਲੀਮ ਪਹੁੰਚਦਾ ਤਾਂ ਬਿਨਾਂ ਸ਼ੱਕ ਸਰਕਾਰੀ ਰਿਆਇਤਾਂ, ਸਬਸਿਡੀਆਂ ਜਿਨ੍ਹਾਂ ਦਾ ਆਪਾਂ ਵਾਰ-ਵਾਰ ਜ਼ਿਕਰ ਕਰਦੇ ਹਾਂ, ਸਹੂਲਤਾਂ, ਉਹ ਸਾਰੀਆਂ ਉੱਥੇ ਪਹੁੰਚਦੀਆਂ ਕਿ ਕਿਤੇ ਬਾਗੀ ਫੇਰ ਨਾ ਉੱਠ ਪਏ। ਗੱਲ ਤਾਂ ਆਹ ਸੀ ਅਸਲ 'ਚ ਵੀ ਇਹਨਾਂ ਨੂੰ ਸਬਸਿਡੀਆਂ ਦੇ ਥੱਲੇ ਦਬਾ ਦਿਓ, ਸਰਕਾਰੀ ਖੈਰਾਤਾਂ ਦੇ ਕੇ ਇਹਨੂੰ ਉਵੇਂ ਖੂੰਜੇ ਲਾ ਦਿਓ।
ਹਾਂਜੀ।
ਤੇ ਦੂਜੇ ਪਾਸੇ ਇਹ ਵੱਡਾ ਸਵਾਲ ਹੈ ਜਿਹੜਾ ਅੱਜ ਵੀ ਸਾਡੇ ਨੌਜਵਾਨਾਂ ਦੇ ਸਾਹਮਣੇ ਖੜਾ ਕਿ ਸਬਸਿਡੀ ਲੈਣ ਵਾਲਿਆਂ ਦੇ ਹੱਥਾਂ ਦੇ ਵਿੱਚ ਚਿੱਟਾ ਕਿਉਂ ਆ ਗਿਆ, ਡੋਡੇ ਕਿਉਂ ਆ ਗਏ? ਤੇ ਮਿਹਰਦੀਨ ਜਿਹੜਾ ਉਹਦੇ ਪਿੰਡ ਰਹਿੰਦਾ ਹੁੰਦਾ ਸੀ, ਕਿਉਂਕਿ ਉਹਨੂੰ ਉੱਥੇ ਛੱਡਿਆ ਸੀ ਦੁੱਲੇ ਨੂੰ ਪੇਕੇ ਤੇ ਲਿਆਈ ਸੀ ਮਾਂ, ਕਿਉਂਕਿ ਛੋਟਾ ਸੀ। ਦੂਜੀ ਗੱਲ ਇਹ ਵੀ ਸੀ ਕਿ ਕਿਤੇ ਇਹ ਆ ਜਿਹੜਾ ਜਵਾਕ ਜੰਮਣ ਵਾਲਾ ਨਾ, ਇਹ ਕਿਤੇ ਟਿੰਡ ਚ ਕਾਨਾ ਨਵਾਂ ਨਾ ਪਾ ਦੇ। ਤੇ ਉਸ ਦੌਰਾਨ ਜੋ ਘਟਨਾ ਵਾਪਰਦੀ ਹੈ ਦੁੱਲੇ ਦੇ ਪਰਿਵਾਰ ਨੂੰ ਖੈਰਾਤਾਂ ਸਰਕਾਰ ਭੇਜਦੀ ਹੈ ਇਸ ਕਰਕੇ ਕਿਉਂਕਿ ਬਹਾਨਾ ਬਣਾਇਆ ਜਾਂਦਾ ਨਾ, ਸਿੱਧਾ ਤਾਂ ਕੋਈ ਲੈਂਦਾ ਨਹੀਂ ਪਰਿਵਾਰ, ਕਿ ਸ਼ਹਿਨਸ਼ਾਹ ਦਾ ਬੇਟਾ ਹੈ, ਉਹਦੇ ਵਾਸਤੇ ਤੁਸੀਂ ਰੱਖ ਰਖਾਅ ਕਰ ਰਹੇ ਹੋ, ਤਾਂ ਫਿਰ ਉਵੇਂ ਹੀ ਦਾਸੀਆਂ, ਉਵੇਂ ਹੀ ਤੋਹਫੇ, ਸਾਰਾ ਕੁਝ ਉਵੇਂ ਪਹੁੰਚਦਾ ਹੈ।
ਹਾਂਜੀ।
ਤੇ ਇਸੇ ਤਰੀਕੇ ਦੇ ਨਾਲ ਮਿਹਰਦੀਨ ਦੇ ਕੋਲੇ ਪੋਸਤ ਪਹੁੰਚਦਾ, ਡੋਡੇ ਪਹੁੰਚਦੇ ਤੇ ਅਫੀਮ ਪਹੁੰਚਦੇ ਆ। ਜਿਹਦੇ ਹੱਥ 'ਚ ਚੂਰੀ ਵਾਲਾ ਭਾਂਡਾ ਹੋਣਾ ਸੀ ਨਾ, ਛੰਨਾ ਹੋਣਾ ਸੀ ਚੂਰੀ ਦਾ, ਉਹਦੇ ਹੱਥ 'ਚ ਡੋਡਿਆਂ ਵਾਲਾ ਕੌਲਾ ਆ ਜਾਂਦਾ ਹੈ। ਮੇਰੂ ਪੋਸਤੀ ਹੋ ਜਾਂਦਾ ਹੈ, ਦੁੱਲਾ ਛੋਟਾ ਹੁੰਦਾ। ਹੌਲੀ ਹੌਲੀ ਕਿਤੇ ਗੱਲਾਂ ਚੱਲਦੀਆਂ, ਦੁੱਲਾ ਕਿਉਂਕਿ ਖੂਨ ਬਾਗੀ ਟਿਕੇ ਤਾਂ ਰਹਿੰਦੇ ਨਹੀਂ, ਪਿੰਡ ਆਉਂਦਾ, ਹਰਕਤਾਂ ਉਹੇ ਜਿਹੀਆਂ ਹੀ ਕਰਦਾ। ਦੁੱਲਾ ਜਦੋਂ ਤੀਰ ਮਾਰ ਮਾਰ ਕੇ ਪਾਣੀ ਭਰ ਭਰਦੀਆਂ ਔਰਤਾਂ ਦੇ ਘੜੇ ਭੰਨਦਾ, ਤਾਂ ਫਿਰ ਉਹ ਮਿਹਣਾ ਮਾਰਦੀਆਂ ਕਿ ਤੂੰ ਵੱਡਾ ਦੁੱਲਾ, ਵੱਡਾ ਰਾਠ ਬਣਿਆ ਫਿਰਦਾ, ਤੇਰੇ ਪਿਓ ਦਾਦੇ ਦੀਆਂ ਦੇਹਾਂ ਜਿਹੜੀਆਂ ਉਹ ਦਿੱਲੀ ਵਾਲੇ ਲਾਹੌਰ ਵਾਲੇ ਦਰਵਾਜ਼ੇ ਦੇ ਉੱਤੇ ਟੰਗੀਆਂ ਹੋਈਆਂ ਸੀ, ਉਹਨਾਂ ਦਾ ਬਦਲਾ ਲੈ। ਉਹ ਜਦੋਂ ਘਰ ਆਉਂਦਾ ਨਾ, ਫਿਰ ਮੈਂ ਇੱਕ ਗੀਤ ਲਿਖਿਆ ਸੀ ਜਿਹੜਾ ਹਜੇ ਤੱਕ ਅਧੂਰਾ ਹੈ ਤੇ ਮੈਨੂੰ ਹਰੇਕ ਸਾਲ lohri ਦੇ ਉੱਤੇ ਉਹ ਚੇਤੇ ਰਹਿੰਦਾ ਕਿ ਲੱਦੀ ਤੋਂ ਪੁੱਛ ਲਿਆ ਦੁੱਲੇ ਨੇ ਕੀ ਝੱਖੜ ਪਿੰਡੀ ਤੇ ਝੁੱਲੇ ਨੇ, ਨਾ ਅਣਖੀ ਜਿਉਣਾ ਭੁੱਲੇ ਨੇ, ਤੇਗਾਂ ਨਾ ਟਿਕ ਕੇ ਬਹਿਣਗੀਆਂ, ਦਿੱਲੀ ਦੇ ਕਿੰਗਰੇ ਢਾਉਣੇ ਮੈਂ, ਹੁਣ ਲਾਹੌਰ ਭਾਜੜਾਂ ਪੈਣਗੀਆਂ। ਤੇ ਮਾਂ ਨੂੰ ਇਹ ਹੁੰਦਾ ਕਿ ਜਿਹੜੇ ਰਸਤੇ ਮੇਰਾ ਪਤੀ ਤੁਰ ਗਿਆ, ਜਿਹੜੇ ਰਸਤੇ ਮੇਰਾ ਸਹੁਰਾ ਤੁਰ ਗਿਆ, ਘੱਟੋ ਘੱਟ ਇਹ ਪੁੱਤ ਨਾ ਜਾਵੇ। ਮਾਵਾਂ ਨੂੰ ਹੁੰਦਾ ਹੈ, ਪੁੱਤਾਂ ਨੂੰ ਵਰਿਆ ਕੇ ਰੱਖਦੀਆਂ, ਪਰ ਕਿਤੇ ਨਾ ਕਿਤੇ ਉਹ ਖੂਨ ਬਾਗੀ ਉਬਾਲੇ ਮਾਰਦਾ ਹੈ।
ਹਾਂਜੀ।
ਤੇ ਫੇਰ ਮਾਂ ਖੋਲ੍ਹ ਦਿੰਦੀ ਆ ਉਹ ਦਰਵਾਜ਼ਾ ਤੇ ਨਾਲੇ ਰਾਜ। ਦਰਵਾਜ਼ਾ ਉਹ ਖੋਲ੍ਹਦੀ ਆ ਜਿੱਥੇ ਅੰਦਰ ਨੇਜੇ ਪਏ ਆ, ਤਲਵਾਰਾਂ ਪਈਆਂ ਤੇ ਹੋਰ ਹਥਿਆਰ ਪਏ ਨੇ ਵੱਡ ਵਡੇਰਿਆਂ ਦੇ। ਤੇ ਦੂਜੇ ਪਾਸੇ ਇਤਿਹਾਸ ਸਾਹਮਣੇ ਰੱਖ ਦਿੰਦੀ ਆ ਕਿ ਤੇਰੇ ਪਿਓ ਨੇ ਹਕੂਮਤ ਦੇ ਨਾਲ ਟੱਕਰ ਲਈ ਸੀ, ਆਹ ਭਾਣਾ ਵਾਪਰ ਗਿਆ ਸੀ। ਤੇ ਫਿਰ ਭਾਣਾ ਤਾਂ ਵਾਪਰਨਾ ਹੀ ਹੈ, ਬਾਗੀ ਖੂਨ ਨੇ ਰੰਗ ਦਿਖਾਉਣਾ ਸੀ।